ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਖੜੀ ਦੇ ਮੌਕੇ ਤੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ। ਦੇਖੋ, ਇਹ ਜਿੰਨੇ ਵੀ ਸੂਟ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਣਗੇ, ਸਾਰੇ ਹੀ ਪਾਰਟੀ ਵੇਅਰ ਸੂਟ ਨੇ। ਜਿਹੜਾ ਇਹ ਵਾਲਾ ਤੁਹਾਨੂੰ ਦਿਖਾ ਰਹੇ ਆ, ਇਹ ਆਪਣਾ ਫਸਟ ਕਲਰ ਹੈ। ਇਹ ਦੇਖੋ ਜੀ, ਇਹਦੇ ਵਿੱਚ ਆ ਦੇਖੋ ਕੱਟ ਵਰਕ ਤੇ ਬਹੁਤ ਹੀ ਪਿਆਰੀ ਜਿਹੜੀ ਐਮਬ੍ਰੋਇਡਰੀ ਕਰਵਾਈ ਹੋਈ ਹੈ, ਦੇਖੋ। ਤੇ ਆ ਆਏਗਾ ਜੀ ਆਪਣਾ ਨੈਕ। ਬਹੁਤ ਹੀ ਪਿਆਰਾ ਸੂਟ ਹੈ ਤੇ ਜਿਹੜਾ ਇਹਦੇ ਨਾਲ ਦੁਪੱਟਾ, ਉਹ ਇਸ ਤੋਂ ਵੀ ਜ਼ਿਆਦਾ ਪਿਆਰਾ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਪਿਓਰ ਚਨੂਨ ਦਾ ਜਿਹੜਾ ਇਹਦੇ ਨਾਲ ਦੁਪੱਟਾ ਆ, ਦੇਖੋ ਦੁਪੱਟੇ ਦੇ ਉੱਪਰ cut work. Party wear suit ਆ, ਮਸ਼ਲੀਨ ਹੈ ਇਹ, ਉਹ ਵਾਲੀ ਮਸ਼ਲੀਨ ਹੈ, ਇਹਦੇ ਉੱਪਰ ਲਾਈਨਿੰਗ ਨਹੀਂ ਲੱਗਦੀ ਤੇ ਸੂਟ ਬਿਲਕੁਲ ਨਹੀਂ ਚੁਭੇਗਾ। ਬਹੁਤ ਸੌਫਟ ਕੱਪੜਾ ਹੁੰਦਾ, ਵਿਦਆਊਟ ਲਾਈਨਿੰਗ ਤੁਹਾਡੇ ਸੂਟ ਬਣੇਗਾ। ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਜਿਹੜੇ ਜਿਹੜੇ ਕਲਰ ਨੇ ਉਹ ਦਿਖਾਉਣੇ ਆ। ਹਾਂਜੀ, ਆ ਹੈਗਾ ਸੈਕਿੰਡ ਪਿਸਤਾ ਕਲਰ। ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਤੇ ਦੁਪੱਟਾ ਇਸ ਤੋਂ ਵੀ ਜ਼ਿਆਦਾ ਪਿਆਰਾ। ਖੋਲ ਕੇ ਆਪਾਂ ਤੁਹਾਨੂੰ ਦਿਖਾਇਆ ਸੀਗਾ ਫਸਟ ਸੂਟ, ਸਾਰੇ ਸੇਮ ਨੇ। ਹਾਂਜੀ, ਆ ਹੈਗਾ ਆਪਣਾ ਨੈਕਸਟ ਕਲਰ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ ਤੇ ਜਿਹੜੀ ਕੱਟ ਆ ਤੁਹਾਨੂੰ ਪ੍ਰੋਪਰ ਪੰਜ ਮੀਟਰ ਮਿਲੇਗੀ। ਹਾਂਜੀ, ਆ ਹੈਗਾ ਇਸ ਦਾ ਨੈਕਸਟ ਕਲਰ। ਇਹ ਜਿਹੜਾ ਕੱਪੜਾ ਆਪਾਂ ਗਰਮੀ ਤੇ ਸਰਦੀ ਦੋਨਾਂ ਵਿੱਚ ਵੇਅਰ ਕਰ ਸਕਦੇ ਹਾਂ। ਹਾਂਜੀ, ਆ ਹੈਗਾ ਆਪਣਾ ਨੈਕਸਟ ਸੂਟ, ਖਾਦੀ ਕਾਟਨ ਤੇ ਬਣਿਆ ਹੋਇਆ। ਇਹ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਆ, ਇਹ ਵੀ ਵਿਦਆਊਟ ਲਾਈਨਿੰਗ ਬਣੇਗਾ। ਦੋਨੋਂ ਸਾਈਡ ਆ ਵਾਲੇ ਫਲਾਵਰ ਆਉਣਗੇ। ਬਹੁਤ ਹੀ ਪਿਆਰਾ ਲੈਸ ਵਰਕ ਹੈ, ਦੇਖੋ। ਹਾਂਜੀ, ਆਹ ਵਾਲਾ ਇਹਦੇ ਨਾਲ ਦੁਪੱਟਾ। ਪਾਰਟੀ ਵੇਅਰ ਸੂਟ ਹੈ ਤੇ ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਲਾਈਨਿੰਗ ਦੀ ਵੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ। ਹਾਂ, ਜੇ ਤੁਸੀਂ ਚਾਹੋ ਤਾਂ ਲਗਾ ਸਕਦੇ ਹੋ। ਹਾਂਜੀ, ਆਹ ਇਹਦਾ ਨੈਕਸਟ ਕਲਰ ਹੈ। ਇਹ ਵਾਲਾ ਹੈਗਾ ਆਪਣੇ ਕੋਲੇ ਨੈਕਸਟ ਡਿਜ਼ਾਈਨ, ਸੇਮ ਫੈਬਰਿਕ ਜੋ ਤੁਹਾਨੂੰ ਦਿਖਾਇਆ। ਜਿਸ ਤਰ੍ਹਾਂ ਉਹਨਾਂ ਦਾ ਕੀ ਫਰੰਟ ਹੈਵੀ ਸੀਗਾ, ਇਸ ਦੇ ਵਿੱਚ ਕੀ ਹੋਇਆ ਦੇਖੋ, ਇਹ ਆਪਾਂ ਲੈਸ ਲਗਵਾਈ ਹੋਈ ਹੈ। ਆ ਹੈਗਾ ਵਰਕ, ਤੇ ਆਹ ਵਾਲਾ ਜਿਹੜਾ ਡਿਜ਼ਾਈਨ ਆ, ਇਹ ਚਾਹੇ ਆਪਾਂ ਬਾਜੂ ਤੇ ਲਿਆ ਸਕਦੇ ਹਾਂ ਜਾਂ ਮੂਹਰੀਆਂ ਤੇ। ਇਸ ਦੇ ਉੱਪਰ ਵੀ ਦੇਖੋ ਲੈਸ ਲੱਗੀ ਹੋਈ ਹੈ, ਬਹੁਤ ਹੀ ਪਿਆਰਾ ਵਰਕ ਹੈ। ਹਾਂਜੀ, ਆਹ ਹੈਗਾ ਇਹਦਾ ਦੁਪੱਟਾ, ਦੇਖੋ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਤੁਹਾਨੂੰ। ਹਾਂਜੀ, ਦੇਖੋ ਕਿੰਨਾ ਪਿਆਰਾ ਵਰਕ ਹੋਇਆ ਹੋਇਆ ਇਹਦੇ ਉੱਪਰ। ਦੁਪੱਟੇ ਦੀ ਸਾਈਡ ਦੇ ਉੱਪਰ ਲੇਸ ਵਰਕ ਮਿਲੇਗਾ ਤੁਹਾਨੂੰ, ਬਹੁਤ ਪਿਆਰੀ ਲੇਸ ਲੱਗੀ ਹੋਈ ਹੈ। ਹਾਂਜੀ, ਨੈਕਸਟ ਹੈਗਾ ਆਪਣੇ ਕੋਲੇ ਇਹ ਵਾਲਾ ਮਸ਼ਲੀਨ ਦਾ ਸੂਟ। ਇਹ ਉਹ ਵਾਲੀ ਮਸ਼ਲੀਨ ਹੁੰਦੀ ਹੈ ਜੀ ਜਿਹਦੇ ਉੱਪਰ ਆਪਾਂ ਨੂੰ ਲਾਈਨਿੰਗ ਲਗਾਉਣੀ ਪੈਂਦੀ ਹੈ। ਇਹ ਤੁਹਾਨੂੰ ਆਪਾਂ ਫੋਟੋ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਤਿਆਰ ਹੋਏਗਾ। ਸੇਮ ਵਰਕ ਤੁਹਾਨੂੰ ਪੌਂਚੇ ਤੇ ਮਿਲੇਗਾ। ਹਾਂਜੀ, ਆਹ ਹੈਗਾ ਇਹਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ, ਪਾਰਟੀ ਵੇਅਰ ਸੂਟ ਹੈ ਇਹ। ਆਪਾਂ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਂਦੇ ਹਾਂ। ਹਾਂਜੀ, ਇੱਕ ਵਾਲਾ ਆਹ ਸੀ ਕਲਰ ਇਹਦੇ ਵਿੱਚ ਪਿੰਕ। ਇਹਦੇ ਵਿੱਚ ਵੀ ਸੇਮ ਜਿਸ ਤਰ੍ਹਾਂ ਤੁਹਾਨੂੰ ਆ ਫਰੰਟ ਤੇ ਹਨਾ ਗਲੇ ਤੇ ਵਰਕ ਮਿਲੇਗਾ, ਉਸੇ ਤਰ੍ਹਾਂ ਹੀ ਪੌਂਚਿਆਂ ਤੇ ਵਰਕ ਮਿਲੇਗਾ। ਹਾਂਜੀ, ਨੈਕਸਟ ਆਪਣੇ ਕੋਲੇ ਆਹ ਵਾਲੇ ਕਲਰ ਨੇ ਇਹਦੇ ਵਿੱਚ। ਹਾਂਜੀ, ਨੈਕਸਟ ਆ ਵੀ ਆਪਾਂ ਮਸ਼ਲੀਨ ਦੇ ਉੱਪਰ ਆ ਦੇਖੋ ਰੈਡੀ ਕੀਤਾ ਹੋਇਆ। ਇਸ ਦਾ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਦੇਖੋ। ਹਾਂਜੀ, ਇੱਕ ਆਹ ਵਾਲਾ ਕਲਰ ਇਹਦੇ ਵਿੱਚ। ਹਾਂਜੀ, ਇੱਕ ਆਹ ਵਾਲਾ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ, ਇਹ ਵੀ ਮਸ਼ਲੀਨ ਤੇ ਆ। ਇਹਦੇ ਉੱਪਰ ਵੀ ਆਪਾਂ ਨੂੰ ਲਗਾਈ ਲਾਈਨਿੰਗ ਆ ਜਿਹੜੀ ਉਹ ਲਗਾਉਣੀ ਪਏਗੀ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ। ਦੇਖੋ, ਆਹ ਵਾਲੇ ਕਲਰ ਨੇ ਇਹਦੇ ਵਿੱਚ। ਹਾਂਜੀ, ਇੱਕ ਆਹ ਵਾਲਾ ਸੂਟ ਆਪਣੇ ਕੋਲੇ। ਇਹ ਜਿਹੜੀ ਕੈਮਰਿਕ ਦੀ ਇਹ ਵਾਲੀ ਹੈਗੀ ਸ਼ਰਟ, ਬਾਟਮ ਤੇ ਇਸ ਤਰ੍ਹਾਂ ਤੁਹਾਨੂੰ ਵਰਕ ਮਿਲੇਗਾ। ਤੇ ਹਾਫ ਪਿਓਰ ਦਾ ਜਿਹੜਾ ਇਹਦੇ ਨਾਲ ਦੁਪੱਟਾ ਵਿਦ ਇਸ ਤਰ੍ਹਾਂ ਗੋਟਾ ਲੱਗਾ ਹੋਏਗਾ। ਤੇ ਨੈਕਸਟ ਜੀ ਆਹ ਕਲਰ ਇਹਦੇ ਵਿੱਚ। ਇਹਨਾਂ ਦਾ ਰੇਟ ਆ ਜਿਹੜਾ ਉਹ ਪੰਜ ਪੰਜ ਸੌ ਹੈ। ਹਾਂਜੀ, ਦੇਖੋ ਦੁਪੱਟਾ ਨਾਲ ਹੋਏਗਾ ਤੇ ਪੰਜ ਪੰਜ ਸੌ ਇਹਨਾਂ ਦਾ ਰੇਟ ਹੋਏਗਾ। ਇਸ ਤਰ੍ਹਾਂ ਤੁਹਾਨੂੰ ਵਰਕ ਮਿਲੇਗਾ, ਹਾਫ ਪਿਓਰ ਦਾ ਇਹਦੇ ਨਾਲ ਦੁਪੱਟਾ।
ਹਾਂਜੀ, ਉਮੀਦ ਕਰਦੇ ਕਿ ਵੀਡੀਓ ਪਸੰਦ ਆਈ ਹੋਏਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਨੀਚੇ ਜੋ ਨੰਬਰ ਤੁਹਾਨੂੰ ਸ਼ੋ ਹੋ ਰਿਹਾ, ਉਸ ਤੇ ਆਰਡਰ ਬੁੱਕ ਕਰ ਸਕਦੇ ਹੋ। ਧੰਨਵਾਦ ਜੀ।